ਲੈ ਕੇ ਵਾਹਿਗੁਰੂ ਦਾ ਨਾਂ ਘਿਓ ਪਾਤਾ ਬਈ ਕੜਾਈ 'ਚ ਤੇ ਗਰਮ ਹੋ ਰਿਹਾ ਵੀ ਦੇਸੀ ਘਰ ਦਾ ਘਿਓ, ਗੋਕਾ, ਗੋਕੇ ਦਾ ਘਿਓ ਨਾ। ਐ ਦੇਖ ਲਈ ਵੀਡੀਓ ਜੁਗਾਂ ਜੁਗਾਂ ਤੱਕ ਚੱਲਣੀ ਹੈ। ਬਣਾਉਣਾ ਆਇਆ ਕਰੂਗਾ ਤਾਂ ਵੀਡੀਓ ਦੇਖ ਲਿਆ ਕਰੀ, ਬਸ ਬਣਾ ਲਿਆ ਕਰੀ। ਇਹ ਵੇਲੇ ਆਉਣੇ ਆਪਣੇ ਤੇ ਵੀ ਬਣਾਵਾਂਗੇ ਜਦੋਂ ਆਪਾਂ।
ਵੀਡੀਓ ਬਈ ਦਿਮਾਗ 'ਚ ਹੀ ਬਣੀ ਹੁੰਦੀ ਹੈ। ਇੰਨੇ ਜੀ ਆ ਧਰਤੀ ਕਿਸੇ ਦੇ।
ਕਿਉਂ ਪਿੰਨੀਆਂ ਵਾਲੀ ਵੀਡੀਓ ਅਸੀਂ ਵੇਖਦੇ ਹੁੰਨੇ ਆ ਕਈ ਵਾਰੀ। ਗਰਮ ਘਿਓ ਪਾ ਕੇ ਉਹਦੇ 'ਚ ਤੇ ਜਿਹੜਾ ਉੱਤੇ ਲੱਗਿਆ ਬਈ ਡੱਬੇ ਨੂੰ ਘਿਓ, ਉਹ ਸਾਰਾ ਵਿੱਚ ਪਾਵਾਂਗੇ।
ਦੁੱਧ ਵੀ ਘਟ ਗਈ।
ਹਾਂ, ਇਧਰ ਪ੍ਰੀਤ ਭਾਈ ਆਲੂ ਛਿੱਲ ਰਹੀ ਆ। ਕਿਵੇਂ ਕਰਦੇ ਨੀ ਦੰਦ ਜੇ?
ਸੇਬ ਫਿਰ ਸੇਬ ਅਮਰੂਦ ਵੀ ਆਈ ਜਾਂਦਾ। ਉਹ ਅਮਰੂਦ ਜਾ ਗਿਆ ਕਿ ਕਰ ਲੈ ਮੈਂ ਖਾਈ ਸੀ।
ਸਹੀ ਗੱਲ ਆ।
ਜ਼ਿਆਦਾ ਨਹੀਂ ਉਹ ਪਿਆ, ਮੈਂ ਚੱਕ ਕੇ ਖਾ ਵੀ ਜਾਣਾ।
ਅਮਰੂਦ ਖਾਈ ਜਾਂਦੇ ਸੀ ਕੱਲ ਅਸੀਂ।
ਹਾਂ।
ਬੈਠੇ ਤੇ ਮੈਂ ਅੱਧਾ ਇਹਨੂੰ ਦਿੱਤਾ।
ਬੀਬੀ, ਮੇਰੇ ਵਾਲੇ ਅਮਰੂਦ ਤੇ ਫਿਰ ਮੇਰੀ ਨੀਤ ਵਿਗੜ ਜਾਂਦੀ।
ਅੱਧਾ ਇਹਨੂੰ ਦਿੱਤਾ, ਅੱਧਾ ਮੈਂ ਖਾਣ ਲੱਗ ਗਿਆ, ਮੈਂ ਖਾਣ ਲੱਗ ਗਿਆ ਫਟਾਫਟ। ਇਹਨੇ ਕਿਹਾ, ਮੈਂ ਹੀ ਵੇਖ ਲਿਆ ਪ੍ਰੀਤ ਨੇ, ਇਹਨੇ ਕਿਹਾ ਮੇਰਾ ਅਮਰੂਦ ਖਾਵੇਗਾ ਵੀ ਆਪ ਵਾਲਾ ਫਟਾਫਟ ਖਾਣ ਲੱਗ ਗਿਆ। ਤੇ ਖਾ ਕੇ ਨਾ ਅੱਧੇ ਦੰਦੀ ਵੱਢ ਕੇ ਫਟਾਫਟ ਤੇ ਹੱਸੀ ਵੀ। ਇਹਨੇ ਕਿਹਾ ਮੈਨੂੰ ਪਤਾ ਲੱਗ ਗਿਆ, ਹੱਸਣ ਲੱਗੀ ਤੇ ਜਦੋਂ ਅਸੀਂ ਤਾੜੀ ਮਾਰੀ, ਅਮਰੂਦ ਦੀ ਤਾੜੀ ਚ ਨਿਕਲ ਗਿਆ, ਜਿਹੜਾ ਮੂੰਹ ਚੋਂ ਹੀ ਰਹਿ ਗਿਆ।
ਉਹ ਡਿੱਗ ਗਿਆ ਹੈ।
ਉਹ ਡਿੱਗ ਗਿਆ।
ਚਲ ਖਾਈ ਨਹੀਂ ਕਹਿ ਦੇ।
ਪਾਪਾ ਤੇ ਹੱਥ ਤੇ ਨਾ ਪਾ ਲਿਓ। ਕੰਘਾ ਡਿੱਗ ਪਿਆ, ਕੰਘਾ ਡਿੱਗ ਪਿਆ। ਕਹਿੰਦੀ ਹੋਰ ਨਹੀਂ ਭੈਣੇ, ਪੰਗਾ ਡਿੱਗ ਪਿਆ।
ਮੈਨੂੰ ਕਹਿੰਦੇ ਜਿੰਨਾ ਵੀ ਉਤਲਾ ਸਮਾਨ ਹੈ ਨਾ ਸਾਰਾ ਡਰਾਈ ਫਰੂਟਸ ਤੇ ਵਗੈਰਾ ਵਗੈਰਾ, ਉਹ ਇਹ ਚ ਪਾ ਦੇ। ਮੈਂ ਕਿਹਾ ਠੀਕ ਹੈ ਬਈ।
ਹਾਂ, ਥੱਲੇ ਕੋਈ ਚੀਜ਼ ਰੱਖ, ਥਾਲ ਥੂਲ, ਆਰਾਮ ਨਾਲ ਉਰਲਾ ਉਹਨਾਂ ਨੂੰ ਕੱਢ ਲੈ।
ਮੈਂ ਤਾਂ ਪਹਿਲਾਂ ਪਿੰਡਾ ਛੱਡ ਕੇ ਆਵਾਂ, ਮੈਂ ਸਵੇਰੇ ਨਹਾਉਂਦੀ ਨਹੀਂ।
ਦੇਖੀ ਇੱਧਰ।
ਆ ਦੇਖੋ ਭਾਈ, ਸਾਰਾ ਕੰਮ ਰੈਡੀ ਸ਼ੈਡੀ।
ਕਾਜੂ, ਬਦਾਮ, ਪਿਸਤਾ।
ਹਾਂ।
ਤੇ ਮੈਂ ਤਾਂ ਉਹਦੇ ਦਾ ਪਛਤਾਣਾ ਜਿਹਦੇ ਦਾ ਕਰਾਇਆ ਤੇ ਰਿਸ਼ਤਾ।
ਆ ਲੋ ਜੀ, ਪਾਤੀ ਹੈ ਗੂੰਦ, ਫੁੱਲੇ ਬਣ ਗਏ। ਆਪਾਂ ਪੂਰੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਬੂੰਦੀ ਵਰਗੀ ਬਣ ਗਈ ਹੈ ਨਾ?
ਹਾਂ, ਇਹ ਮੈਂ ਕਹੀ ਨਹੀਂ।
ਇਹ ਜਮਾਉਣੇ ਦੀ ਰੋਟੀ ਦਾ ਸਮਾਨ ਹੈ ਜੀ।
ਪਾਪਾ, ਤੜਕੇ ਵਾਸਤੇ ਗੰਢੇ ਦੋ ਬਹੁਤ ਹੈ।
ਬਥੇਰੇ ਹੁਣ।